ਹਾਂਜੀ ਦੋਸਤੋ ਜਿਹੜੀ ਅੱਜ ਦੀ ਆਪਾਂ ਵੀਡੀਓ ਬਣਾ ਰਹੇ ਆ ਪਿੰਡ ਹੈਗਾ ਬਾਠ ਬਾਈ ਗੁਰਪਖਤ ਦੇ ਘਰੋਂ ਜ਼ਿਲ੍ਹਾ ਬਾਈ ਨੂੰ ਬਠਿੰਡਾ ਪੈ ਜਾਂਦਾ ਹੈਗਾ ਦੋ ਖੀਰੀਆਂ ਝੋਟੀਆਂ ਦੀ ਵੀਡੀਓ ਬਣਾ ਰਹੇ ਆਂਗੇ ਚੰਗੇ ਕੱਦ ਕਾਠ ਨੇ ਚਾਰ ਹੀ ਥਾਨ ਨੇ ਬਾਈ ਚੈੱਕ ਕਰ ਲੋ ਕੋਈ ਫੋਟਸਾਂ ਨਹੀਂ ਵਧੀਆ ਮੋٹے ਥਾਨ ਨੇ ਚੰਗੀਆਂ ਸਮਝਾ ਪਲੀਆਂ ਨੇ ਸਿੰਗਾ ਦੀ ਕੁਆਲਿਟੀ ਚੈੱਕ ਕਰ ਲੋ ਮੂੰਹ ਮੱਥੇ ਦੀਆਂ ਬਾਈ ਕਹਿੰਦਾ ਦੋਨਾਂ ਦਾ ਰੇਟ ਆਪਾਂ 70000 ਰੱਖਿਆਗਾ ਮਾਨਤਾਣ ਹੋ ਜਾਊਗਾ ਦੋ ਦੋ ਮਹੀਨੇ ਸਾਹਮ ਕੇ ਬਈ ਟੀਕਾ ਲੈ ਲੈਣੀਆਂ ਚਾਰ ਹੀ ਥਾਨੇ ਦੋਨਾਂ ਦੇ ਕੋਈ ਫੋਟ ਸੰਗਣੀ ਜੇ ਕਿਸੇ ਵੀਰ ਨੂੰ ਪਸੰਦ ਆਉਂਦੀਆਂ ਦਾ ਨੰਬਰ ਆਪਾਂ ਵੀਡੀਓ 'ਚ ਚਲਾ ਦਾਂਗੇ 97793 74802 ਜਿਹੜੇ ਵੀਰ ਨੂੰ ਕੋਈ ਨਾ ਦੋਨਾਂ ਨਗਾ 'ਚ ਕੋਈ ਵੀ ਨਗ ਪਸੰਦ ਆਉਂਦਾ ਆਪ ਦੀ ਤਸੱਲੀ ਕਰਕੇ ਖਰੀਦ ਸਕਦੇ ਹੋਗੇ ਪਿੰਡ ਖੜੇ ਅੰਬਾਠ ਜ਼ਿਲ੍ਹਾ ਬਈ ਨੂੰ ਬਠਿੰਡਾ ਪੈ ਜਾਂਦਾ ਕਰਦੇ ਹੋ ਸੰਪਰਕਾ ਧੰਨਵਾਦ ਬਈ